ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਕਿਸਾਨ ਮੇਲੇ ਮੇਲੇ ਦੇ ਵਿੱਚ ਅੱਜ ਕਿਤਾਬਚਾ ਪੰਜਾਬ ਦਾ ਜਲ ਸੰਕਟ ਜਾਰੀ ਕੀਤਾ ਗਿਆ। Punjab ਇਸ ਵੇਲੇ ਜਲ ਸੰਕਟ ਦੀ ਗੰਭੀਰ ਸਮੱਸਿਆ ਦੇ ਨਾਲ ਜੂਝ ਰਿਹਾ ਹੈ। ਸਮੱਸਿਆ ਦੀਆਂ ਅਲੱਗ-ਅਲੱਗ ਪਰਤਾਂ ਨੇ, ਜਿਸ ਦੇ ਵਿੱਚੋਂ ਇੱਕ ਪਰਤ ਹੈ ਜ਼ਮੀਨੀ ਪਾਣੀਆਂ ਦਾ ਪੱਧਰ ਡਿੱਗਣ ਦੀ, ਜ਼ਮੀਨੀ ਪਾਣੀ ਲਗਾਤਾਰ ਘਟਣ ਦੀ। ਇੱਕ ਪਰਤ ਹੈ ਕਿ ਦਰਿਆਈ ਪਾਣੀਆਂ ਦਾ ਹੱਕ Punjab ਦਾ ਖੋਹੇ ਜਾਣ ਦਾ, ਔਰ ਤੀਸਰਾ ਮਸਲਾ ਹੈ Punjab ਦੇ ਦਰਿਆਈ ਪਾਣੀਆਂ ਦੇ ਪ੍ਰਦੂਸ਼ਿਤ ਹੋਣ ਦਾ। ਹਰ ਇੱਕ ਮਸਲਾ ਵੱਖਰਾ ਧਿਆਨ ਮੰਗਦਾ, ਵੱਖਰਾ ਅਧਿਐਨ ਮੰਗਦਾ ਤੇ ਹਰ ਇੱਕ ਮਸਲੇ ਦੇ ਲਈ ਵੱਖਰਾ ਸੰਘਰਸ਼ ਲੋੜੀਂਦਾ ਆ। ਜ਼ਮੀਨੀ ਪਾਣੀਆਂ ਦੇ ਬਾਰੇ ਹਥਲੇ ਕਿਤਾਬਚੇ ਦੇ ਵਿੱਚ ਗੱਲ ਕੀਤੀ ਗਈ ਹੈ। Punjab ਦੇ ਜ਼ਮੀਨੀ ਪਾਣੀਆਂ ਦੀ ਮੌਜੂਦਾ ਸਥਿਤੀ ਕੀ ਹੈ, ਉਹਦਾ ਪੱਧਰ ਡਿੱਗਣ ਦੇ ਕਾਰਨ ਕੀ ਨੇ ਤੇ ਉਹਦੇ ਹੱਲ ਕੀ ਹੋ ਸਕਦੇ ਨੇ, ਮੁੱਖ ਤੌਰ ਤੇ ਇਹਨਾਂ ਤਿੰਨ ਪਹਿਲੂਆਂ ਨੂੰ ਛੂਹਿਆ ਗਿਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਪੰਜਾਬ ਦਾ ਜਲ ਸੰਕਟ ਅੰਕੜਿਆਂ ਦੀ ਜ਼ੁਬਾਨੀ ਰਿਲੀਜ਼ ਕੀਤਾ ਗਿਆ। ਵੈਸੇ ਤਾਂ ਸਾਰਾ ਸੰਸਾਰ ਹੀ Punjab ਪਾਣੀਆਂ ਦੇ ਮਸਲੇ ਤੋਂ ਪ੍ਰਭਾਵਿਤ ਹੋ ਰਿਹਾ ਹੈ। ਕਿਤੇ ਪਾਣੀ ਮੁੱਕਣ ਦੀ ਤਾਦਾਦ ਤੇ ਹੈ, ਕਿਤੇ ਪਾਣੀ ਦੀ ਵਰਤੋਂ ਗਲਤ ਹੋ ਰਹੀ ਹੈ, ਕਿਤੇ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ। ਪਰ Punjab ਜੋ ਇਸ ਵੇਲੇ ਇਸ ਖਤਰੇ ਤੋਂ ਮੁਖਾਤਿਬ ਹੋ ਰਿਹਾ ਹੈ, ਸਭ ਤੋਂ ਪਹਿਲਾਂ ਉਸ ਸਮੱਸਿਆ ਨੂੰ ਸਮਝਣ ਦੀ ਲੋੜ ਹੈ। ਹਥਲੀ ਹਥਲਾ ਕਿਤਾਬਚਾ ਇਸ ਸਮੱਸਿਆ ਨੂੰ ਸਮਝਣ ਦੇ ਵਿੱਚ ਪਾਠਕ ਨੂੰ ਵਧੇਰੇ ਆਸਾਨੀ ਦੇ ਨਾਲ ਸਮਝ ਆਏਗਾ ਤੇ ਨਾਲ ਹੀ ਇਸ ਸਮੱਸਿਆ ਤੋਂ ਜਾਣੂ ਹੋ ਕੇ ਕਿਵੇਂ ਇਹਨਾਂ ਦੇ ਹੱਲਾਂ ਲਈ ਕਾਰਾਗਾਰ ਹੋ ਸਕਦਾ ਹੈ, ਇਸ ਬਾਰੇ ਜ਼ਿਕਰ ਕੀਤਾ ਹੋਇਆ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਤਕਰੀਬਨ ਬਾਈ ਜ਼ਿਲ੍ਹਿਆਂ ਦੇ ਅੰਕੜੇ ਪੇਸ਼ ਕੀਤੇ ਗਏ ਹਨ, ਜਿਸ ਵਿੱਚ ਅਤਿ ਸ਼ੋਸ਼ਿਤ ਸ਼੍ਰੇਣੀ, ਸ਼ੋਸ਼ਿਤ ਸ਼੍ਰੇਣੀ, ਖਤਰਨਾਕ ਪੱਧਰ ਤੇ ਪਾਣੀ ਕਿਵੇਂ ਉਸ ਇਲਾਕੇ ਦੇ ਵਿੱਚੋਂ ਜ਼ਮੀਨ ਹੇਠਲਾ ਪਾਣੀ ਮੁੱਕ ਰਿਹਾ ਹੈ, ਇਸ ਬਾਰੇ ਇਸ ਵਿੱਚ ਰਿਕਾਰਡ ਪੇਸ਼ ਕੀਤਾ ਹੈ।
ਖੇਤੀਬਾੜੀ ਤੇ ਵਾਤਾਵਰਨ ਜਾਗਰੂਕਤਾ ਕੇਂਦਰ ਦੇ ਵੱਲੋਂ ਅੱਜ ਇਹ ਇੱਕ ਕਿਤਾਬਚਾ ਪੰਜਾਬ ਦਾ ਜਲ ਸੰਕਟ ਅੰਕੜਿਆਂ ਦੀ ਜ਼ੁਬਾਨੀ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਕਿਸਾਨ ਮੇਲੇ ਦੇ ਦੌਰਾਨ ਜਾਰੀ ਕੀਤਾ ਗਿਆ। Punjab ਜੋ ਕਿ ਪੰਜ ਦਰਿਆਵਾਂ ਦੀ ਧਰਤੀ ਹੈ, ਇਸ ਵੇਲੇ ਇੱਕ ਜਲ ਸੰਕਟ ਦੇ ਨਾਲ ਜੂਝ ਰਹੀ ਹੈ, ਗੱਲ ਆਪਾਂ ਸਾਰੇ ਜਾਣਦੇ ਹਾਂ। ਤੇ ਜੋ ਉਹਦੇ ਸੰਬੰਧੀ ਬੁਨਿਆਦੀ ਜਾਣਕਾਰੀ ਹੈ, ਜੋ ਸਰਕਾਰਾਂ ਦੇ ਵੱਖ-ਵੱਖ ਮਹਿਕਮਿਆਂ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਅੰਕੜੇ ਜਾਰੀ ਕੀਤੇ ਜਾਂਦੇ ਆ, ਉਹ ਕਿਸੇ ਵੀ ਇੱਕ ਦਸਤਾਵੇਜ਼ ਦੇ ਵਿੱਚ ਬੱਝਵੇਂ ਰੂਪ ਦੇ ਵਿੱਚ ਨਹੀਂ ਮਿਲਦੇ। ਵੱਖ-ਵੱਖ ਰਿਪੋਰਟਾਂ ਨੇ, ਕੁਝ ਕੇਂਦਰੀ ਜਲ ਬੋਰਡ ਦੇ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਕੁਝ Punjab ਸਰਕਾਰ ਦੇ ਵੱਲੋਂ, ਕੁਝ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਤੇ ਕੁਝ Punjab ਦੇ ਜ਼ਮੀਨੀ ਪਾਣੀ ਦੇ ਮਿਆਰ ਨਾਲ ਸੰਬੰਧਿਤ ਹੈਗੀਆਂ ਕਿ ਕਿੱਥੇ ਕਿਹੜੇ ਹਾਨੀਕਾਰਕ ਤੱਤ ਹਨ ਜਾਂ ਪਾਣੀ ਦਾ ਪੱਧਰ ਕਿਸ ਤਰੀਕੇ ਦੇ ਨਾਲ ਹੈਗਾ। ਸੋ ਉਹਨਾਂ ਸਾਰੇ ਅੰਕੜਿਆਂ ਨੂੰ ਇਸ ਕਿਤਾਬਚੇ ਦੇ ਵਿੱਚ ਇੱਕ ਥਾਂ ਦੇ ਉੱਪਰ ਇਕੱਤਰ ਕੀਤਾ ਗਿਆ ਤੇ ਇਹਦੇ ਵਿੱਚ ਜ਼ਿਲ੍ਹਾਵਾਰ ਜਿਹੜੀ ਪਾਣੀ ਦੇ ਸੰਕਟ ਦੀ ਸਥਿਤੀ ਹੈਗੀ ਆ, ਉਹ ਦੱਸੀ ਗਈ ਆ। ਅੱਜ ਇਹ ਕਿਤਾਬਚਾ ਇੱਥੇ ਜਾਰੀ ਕੀਤਾ ਗਿਆ। ਜਿਸ ਤਰ੍ਹਾਂ ਇਹਦੇ ਵਿੱਚ ਆਪਾਂ ਦੇਖ ਸਕਦੇ ਕਿ ਵੱਖ-ਵੱਖ ਜ਼ਿਲ੍ਹੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਪਾਣੀ ਦਾ ਕੀ ਪੱਤਣ ਹੈਗਾ ਆ ਤੇ ਜੋ ਦੋ ਹਜ਼ਾਰ ਸਤਾਰਾਂ ਦੇ ਅੰਕੜੇ ਨੇ ਉਹ ਕੀ ਹੈਗੇ ਆ, ਉਸ ਤੋਂ ਇਲਾਵਾ ਦੋ ਹਜ਼ਾਰ ਬਾਈ ਦੇ ਅੰਕੜੇ ਜਿਹੜੇ ਉਹ ਕੀ ਕਹਿੰਦੇ ਆ। ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੀ ਇਹਦੇ ਵਿੱਚ ਜਾਣਕਾਰੀ ਹੈ ਤੇ ਮੈਨੂੰ ਲੱਗਦਾ ਕਿ ਇਹ Punjab ਦੇ ਸੰਕਟ, ਜਲ ਸੰਕਟ ਦੇ ਬਾਰੇ ਦੇ ਵਿੱਚ ਰੁਚੀ ਰੱਖਣ ਵਾਲੇ ਜਿੰਨੇ ਵੀ ਪਾਠਕ ਨੇ, ਉਹਨਾਂ ਸਾਰਿਆਂ ਦੇ ਵਾਸਤੇ, ਜਿਹੜੇ ਖੋਜੀ ਨੇ, ਇਹਨਾਂ ਵਿਸ਼ਿਆਂ ਦੇ ਉੱਪਰ ਅੱਗੇ ਜਾਗਰੂਕਤਾ ਫੈਲਾਉਣ ਦੇ ਚਾਹਵਾਨ ਹੈਗੇ ਆ, ਉਹਨਾਂ ਸਾਰਿਆਂ ਦੇ ਵਾਸਤੇ ਇਹ ਕਿਤਾਬਚਾ ਜਿਹੜਾ ਆ ਉਹ ਸਹਾਈ ਹੋਊਗਾ। ਅਸੀਂ ਕੇਂਦਰ ਦੇ ਵੱਲੋਂ ਇਹ ਉਮੀਦ ਕਰਦੇ ਹਾਂ ਕਿ ਇਹਨੂੰ ਪਾਠਕ ਜਿਹੜੇ ਆ ਉਹ ਵੱਧ ਤੋਂ ਵੱਧ ਹੁੰਗਾਰਾ ਦੇਣਗੇ ਤੇ ਇਹਦੇ ਤੋਂ ਲਾਹਾ ਲੈਣਗੇ। ਵਿਵੇਕਗੜ੍ਹ ਪ੍ਰਕਾਸ਼ਨ ਦਾ ਜਿਹੜਾ ਸਟਾਲ ਇੱਥੇ ਪੁਸਤਕ ਪ੍ਰਦਰਸ਼ਨੀ ਲੱਗੀ ਹੋਈ ਹੈ ਖੇਤੀਬਾੜੀ ਮੇਲੇ ਦੇ ਦੌਰਾਨ, ਇਹਦੇ ਵਿੱਚ ਇੱਥੇ ਪੁਸਤਕ ਪ੍ਰਦਰਸ਼ਨੀ ਦੇ ਵਿੱਚ ਵੀ ਇਹ ਕਿਤਾਬਚਾ ਜਿਹੜਾ ਉਹ ਹਾਸਲ ਕੀਤਾ ਜਾ ਸਕਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੀਏਯੂ ਕਿਸਾਨ ਮੇਲੇ ਤੇ ਪਹੁੰਚੇ ਆ ਸਾਡੇ ਕੁਲੀਗ ਪ੍ਰੋਫੈਸਰ ਸੁਖਜੀਤ ਸਿੰਘ ਅਤੇ ਮੈਡਮ ਹਰਵੀਰ ਕੌਰ, ਜਿਨ੍ਹਾਂ ਨੇ ਇੱਕ ਇਹ ਕਿਤਾਬ ਜਾਰੀ ਕੀਤੀ ਆ। ਉਹਨਾਂ ਨੇ ਕਿਤਾਬ ਦੇ ਵਿੱਚ ਸਾਰੇ ਜਿਹੜੇ Punjab ਦਾ ਜਿਹੜਾ ਕ੍ਰਾਈਸਿਸ ਆ ਵਾਟਰ ਦਾ, ਪਾਣੀ ਦਾ, ਸਟੇਟ ਵਾਈਜ਼ ਇਹਦੇ ਚ ਮੈਂਸ਼ਨ ਕੀਤਾ। ਸੋ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗਾ ਵੀ ਇਹ ਕਿਤਾਬ ਜ਼ਰੂਰ ਪਰਚੇਜ਼ ਕਰਕੇ ਪੜ੍ਹਿਓ, ਤਾਂ ਕਿ ਸਾਨੂੰ ਆਪਣੇ ਏਰੀਏ ਦਾ ਪਤਾ ਲੱਗ ਸਕੇ ਵੀ ਕਿੰਨਾ ਜਿਹੜਾ ਕਿਊਸਿਕ ਪਾਣੀ ਉੱਥੇ ਹੈਗਾ ਧਰਤੀ ਹੇਠਲਾ ਜਾਂ ਕਿੰਨਾ ਪੀਣ ਯੋਗ ਆ। ਇਹਦੇ 'ਚ ਈਅਰਲੀ ਸਾਰੇ ਵਿਦ ਰੈਫਰੈਂਸ ਜਿਹੜੇ ਨੇ ਉਹ ਅੰਕੜੇ ਦਿੱਤੇ ਗਏ ਨੇ। ਸੋ ਬਹੁਤ ਹੀ ਯੂਜ਼ਫੁਲ ਜਿਹੜੀ ਇਹ ਕਿਤਾਬ ਆ। ਸੋ ਇਹਦੇ 'ਚ ਤੁਸੀਂ ਜਦੋਂ ਦੇਖੋਗੇ ਕਿ ਵੀ ਸਾਰੇ ਡਿਸਟ੍ਰਿਕਟ ਵਾਈਜ਼ ਜੋ ਵੀ ਸਿਨੈਰੀਓ ਆ, ਉਹ ਤੁਹਾਨੂੰ ਬੜਾ ਸੋਹਣੇ ਤਰੀਕੇ ਨਾਲ ਕਲੀਅਰ ਕੀਤਾ ਗਿਆ। ਇਹ ਕਿਤਾਬ ਬੱਚਿਆਂ ਨੂੰ ਵੀ ਪੜ੍ਹਾਓ, ਆਪ ਵੀ ਪੜ੍ਹੋ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਜਿਹੜੀ ਪਾਣੀ ਦੀ ਸੰਭਾਲ ਕਰ ਸਕੀਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਿਸਾਨ ਮੇਲੇ ਦੇ ਵਿੱਚ ਖੜ੍ਹੇ ਹਾਂ ਅਤੇ ਇੱਥੇ ਇੱਕ ਬੁੱਕ ਰਿਲੀਜ਼ ਹੋਈ ਹੈ, ਜਿਹਦਾ ਨਾਮ ਹੈ, ਜਿਹਦਾ ਟਾਈਟਲ ਰੱਖਿਆ ਗਿਆ ‘ਪੰਜਾਬ ਦਾ ਜਲ ਸੰਕਟ: ਅੰਕੜਿਆਂ ਦੀ ਜੁਬਾਨੀ’। ਅਸੀਂ ਬੜੇ ਹੀ ਧੰਨਵਾਦੀ ਹਾਂ ਰਾਈਟਰ ਹਰਵੀਰ ਕੌਰ ਜੀ ਮੈਡਮ ਅਤੇ ਇੰਜੀਨੀਅਰ ਸੁਖਜੀਤ ਸਿੰਘ ਜੀ ਦੇ, ਜਿਨ੍ਹਾਂ ਨੇ ਜਿਹੜਾ ਇਹ ਸਾਡਾ ਗੁਰੂਆਂ ਦਾ ਵਾਕ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹਦੇ ਵਿੱਚ ਪਾਣੀ ਨੂੰ ਇੱਕ ਦਰਜਾ ਦਿੱਤਾ ਗਿਆ। ਇਹ ਪਾਣੀ ਦਾ ਸੰਕਟ ਜਿਹੜਾ ਇੱਕ Punjab ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਇਹ ਇਸ ਮੁੱਦੇ ਦੇ ਮੁੱਦੇ ਨੂੰ ਟੈਕਨੀਕਲੀ ਅੰਕੜਿਆਂ ਦੇ ਨਾਲ, ਗ੍ਰਾਫਸ ਦੇ ਨਾਲ ਇਹਨਾਂ ਨੇ ਐਨਾਲਿਸਿਸ ਕਰਕੇ Punjab ਦੇ ਹਰ ਬਲਾਕ ਵਾਈਜ਼ ਤੁਹਾਡੇ ਸਾਹਮਣੇ ਰੱਖਿਆ ਹੈ, ਜਿਹਦੇ ਨਾਲ ਜਿਹੜਾ ਵੀ ਪਾਠਕ ਇਹਨੂੰ ਪੜ੍ਹੇਗਾ ਉਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਜਾਣ ਪਾਵੇਗਾ ਕਿ ਪਾਣੀ ਦੇ ਸੰਬੰਧ ਵਿੱਚ, ਪਾਣੀ ਦੇ ਸੰਕਟ ਦੇ ਮਾਮਲੇ ਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ। ਇਹ ਬੁੱਕ ਹਰ ਇੱਕ ਨੌਜਵਾਨ ਨੂੰ, ਹਰ ਇੱਕ ਸਾਇੰਟਿਸਟ ਨੂੰ, ਹਰ ਇੱਕ ਉਸ ਬੰਦੇ ਨੂੰ ਪੜ੍ਹਨੀ ਚਾਹੀਦੀ ਹੈ ਜਿਹੜਾ ਪਾਣੀ ਦੀ ਮਹੱਤਤਾ ਸਮਝਦਾ ਹੈ, ਕਿਉਂਕਿ ਪਾਣੀ ਦਾ ਸੰਕਟ ਜੇਕਰ ਅਸੀਂ ਨਾ ਹੁਣ ਜੇ ਅਸੀਂ ਨਾ ਇਸ 'ਤੇ ਕੰਮ ਸ਼ੁਰੂ ਕੀਤਾ, ਜੇ ਨਾ ਅਸੀਂ ਇਸ ਤੇ ਧਿਆਨ ਦਿੱਤਾ, ਇਹਨੂੰ ਇੱਕ ਮੁੱਦਾ ਬਣਾਇਆ, ਤਾਂ ਇਸ ਆਉਣ ਵਾਲੇ ਸਮੇਂ 'ਚ ਸਾਡੀਆਂ ਪੀੜ੍ਹੀਆਂ ਨੂੰ ਵੈਸੇ ਹੀ ਖਤਮ ਕਰ ਦੇਵੇਗਾ। ਤੋ ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਸੰਪਾਦਕ ਸਾਹਿਬ ਦੇ ਅਤੇ ਜਿਹੜੇ ਰਾਈਟਰ ਨੇ, ਜਿਨ੍ਹਾਂ ਨੇ ਇਸ ਗੰਭੀਰ ਮੁੱਦੇ ਨੂੰ ਬੜੇ ਸਫਲਤਾਪੂਰਵਕ ਅਤੇ ਪ੍ਰੈਜ਼ੈਂਟੇਬਲ ਫਾਰਮੈਟ ਦੇ ਵਿੱਚ ਪੇਸ਼ ਕੀਤਾ ਹੈ। ਧੰਨਵਾਦ।
ਮੇਰਾ ਨਾਮ ਗੁਰਵੀਰ ਸਿੰਘ ਆ ਤੇ ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆਏ ਹੋਏ ਸੀਗੇ ਤੇ ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਕਿਤਾਬ, ਜਿਸ ਦਾ ਨਾਮ ਹੈ ਪੰਜਾਬ ਦਾ ਜਲ ਸੰਕਟ ਅੰਕੜਿਆਂ ਦੀ ਜੁਬਾਨੀ ਦਾ ਘੁੰਡ ਚੁਕਾਈ ਕੀਤੀ ਗਈ ਹੈ ਤੇ ਇਹਨਾਂ ਦੇ ਸੰਪਾਦਕ ਨੇ ਸਾਡੇ ਦੋਸਤ ਪ੍ਰੋਫੈਸਰ ਸੁਖਜੀਤ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਅੱਗੇ ਮੈਡਮ ਹਰਵੀਰ ਕੌਰ। ਅਸੀਂ ਇਹ ਕਿਤਾਬ ਜਿਉਂ-ਜਿਉਂ ਦੇਖ ਰਹੇ ਹਾਂ ਤੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਕਿ ਬਹੁਤ ਹੀ ਮਹੱਤਵਪੂਰਨ ਮੁੱਦੇ ਦੇ ਉੱਤੇ ਇਹਨਾਂ ਨੇ ਢੁਕਵੀਂ ਗੱਲ ਕੀਤੀ ਹੈ। ਮੁੱਦਾ ਹੈ ਕਿ ਜੋ Punjab ਦੇ ਵਿੱਚ ਜ਼ਮੀਨੀ ਪਾਣੀ ਦਾ ਪੱਧਰ ਘਟ ਰਿਹਾ ਹੈ ਤੇ ਜ਼ਮੀਨੀ ਪਾਣੀ ਬਹੁਤ ਹੀ ਕੰਟੈਮੀਨੇਟ ਹੋ ਰਿਹਾ ਹੈ। ਸੋ ਉਹਨਾਂ ਦੋਨਾਂ ਮੁੱਦਿਆਂ ਤੇ ਬੜੇ ਹੀ ਗ੍ਰਾਫੀਕਲ ਤਰੀਕੇ ਨਾਲ ਇਹਨਾਂ ਨੇ ਸਾਰੀ ਕਿਤਾਬ ਲਿਖੀ ਹੈ। ਮੈਂ ਦੇਖਿਆ ਹੈ ਕਿਤਾਬ ਪੰਜਾਹ ਪਚਵੰਜਾ ਪੰਨਿਆਂ ਦੀ ਹੈ ਤੇ ਬੜੀ ਹੀ ਖੋਜ ਕਰਕੇ ਕਿਤਾਬ ਬਣਾਈ ਗਈ ਹੈ ਤੇ ਇਹ ਜਾਣਕਾਰੀ ਭਰਪੂਰ ਕਿਤਾਬ ਹੈ। ਸੋ ਜੋ ਵੀ ਬੰਦਾ ਮੇਰੇ ਹਿਸਾਬ ਨਾਲ Punjab ਦੇ ਵਿੱਚ ਜੋ ਵੀ ਆਪਣਾ ਕੰਸਰਨ ਰੱਖਦਾ, ਜੋ ਕਿ ਸਭ ਤੋਂ ਵੱਡਾ ਜਲ ਸੰਕਟ Punjab ਦੇ ਵਿੱਚ ਬਣਿਆ ਹੋਇਆ, ਉਹਨਾਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਮਹਾਂਵਾਕਾਂ ਅਨੁਸਾਰ ਜੋ ਅੱਜ ਕੱਲ੍ਹ ਪਾਣੀ ਜਿਹੜਾ Punjab ਦਾ ਖਾਸ ਤੌਰ 'ਤੇ ਪੋਲਿਊਟ ਹੋ ਰਿਹਾ, ਕਿਉਂਕਿ Punjab ਜਿਹੜਾ ਐਗਰੀਕਲਚਰ ਬੇਸਡ ਆਪਣੇ ਸੂਬਾ, ਪਾਣੀ ਦੀ ਸਮੱਸਿਆ ਜਿਹੜਾ ਖੇਤੀ ਨੂੰ ਪਾਣੀ ਦੀ ਵੱਧ ਤੋਂ ਵੱਧ ਲੋੜ ਹੁੰਦੀ ਆ। ਸੋ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਵੱਖ-ਵੱਖ ਬੁਲਾਰੇ ਇਸ ਵਿਸ਼ੇ 'ਤੇ ਬੋਲ ਚੁੱਕੇ ਨੇ, ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਫਸਲੀ ਵਿਭਿੰਨਤਾ ਜਿਹੜੀ ਆ, ਝੋਨੇ ਨੂੰ ਆਪਾਂ ਨਾ ਲਾ ਕੇ ਫਸਲੀ ਵਿਭਿੰਨਤਾ ਵੱਲ ਵਧੀਏ, ਤਾਂ ਜੋ ਕਿ ਜਿਹੜਾ ਫਸਲੀ ਜਿਹੜਾ ਆਪਣਾ ਜ਼ਮੀਨੀ ਪਾਣੀ ਆ ਉਹ ਬਚਾਇਆ ਜਾ ਸਕੇ। ਇਹਨਾਂ ਨੇ ਬਹੁਤ ਹੀ ਵਧੀਆ ਰਿਪੋਰਟ ਜਿਹੜੀ ਆ ਪਚਵੰਜਾ ਪੇਜਾਂ ਦੀ ਆ, ਵੱਖ-ਵੱਖ ਪ੍ਰੋਪਰ ਰੈਫਰੈਂਸ ਦੇ ਨਾਲ ਡਾਟਾ ਜਿਹੜਾ ਕਲੈਕਟ ਕੀਤਾ ਹੋਇਆ, ਵੱਖ-ਵੱਖ ਜਿਹੜੇ ਗੌਰਮੈਂਟ ਦੇ ਅਦਾਰੇ ਨੇ ਸਾਰਿਆਂ ਤੋਂ ਡਾਟਾ ਲੈ ਕੇ ਪ੍ਰੋਪਰ ਜ਼ਿਲ੍ਹਾ ਵਾਈਜ਼, ਬਲਾਕ ਵਾਈਜ਼, ਫਰਦਰ ਜਿਹੜਾ ਹੈਗਾ ਪਿੰਡ ਵਾਈਜ਼ ਤੱਕ ਵੀ ਆਪਾਂ ਦੇਖ ਸਕਦੇ ਹਾਂ ਵੀ ਆਪਣਾ ਲੈਵਲ ਕਿੱਥੇ ਪਹੁੰਚ ਚੁੱਕਿਆ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਵੀ ਆਪਾਂ ਨੂੰ ਫਸਲੀ ਵਿਭਿੰਨਤਾ ਵੱਲ ਵਧਣਾ ਚਾਹੀਦਾ, ਆਪਣਾ ਪਾਣੀ ਜਿਹੜਾ ਸਾਂਭਣਾ ਚਾਹੀਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ ਵਿਸ਼ਾਲ ਖੇਤੀ ਮੇਲਾ ਲੱਗਿਆ ਹੋਇਆ। ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਸਟਾਲਾਂ ਕਿਤਾਬਾਂ ਦੀਆਂ, ਹੋਰ ਬੀਜਾਂ ਦੀਆਂ, ਬਹੁਤ ਸਾਰੇ ਖੇਤੀ ਦੇ ਬਾਰੇ ਤੇ ਖੇਤੀ ਦੇ ਵਾਸਤੇ ਜਿਹੜੀ ਇੱਕ ਮੁੱਢਲੀ ਲੋੜ ਆ ਪਾਣੀ ਦੀ, ਉਹਦੇ ਸੰਬੰਧ ਦੇ ਵਿੱਚ ਇੱਥੇ ਵਿਵੇਕਗੜ੍ਹ ਪ੍ਰਕਾਸ਼ਨ ਦੇ ਸਟਾਲ ਦੇ ਉੱਤੇ ਖੇਤੀਬਾੜੀ ਤੇ ਵਾਤਾਵਰਨ ਜਾਗਰੂਕ ਕੇਂਦਰ ਵੱਲੋਂ ਇੱਕ ਕਿਤਾਬਚਾ ਜਿਹੜਾ ਪੰਜਾਬ ਦਾ ਜਲ ਸੰਕਟ, ਇਹ ਅੱਜ ਜਾਰੀ ਕੀਤਾ ਗਿਆ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ। ਇਹਦੇ 'ਚ ਹਰਬੀਰ ਕੌਰ ਤੇ ਸੁਖਜੀਤ ਸਿੰਘ ਸਦਰਕੋਟ ਵੱਲੋਂ ਇਹ ਸੰਪਾਦਿਤ ਕੀਤਾ ਹੋਇਆ। ਤੇ ਜਿੱਥੇ ਜਦੋਂ ਅਸੀਂ ਇੱਕ ਪਾਸੇ Punjab ਦੀ ਗੱਲ ਕਰਦੇ ਹਾਂ, ਪੰਜ ਪਾਣੀਆਂ ਦੀ ਧਰਤੀ, ਆਬਾਂ ਦੀ ਧਰਤੀ, ਤੇ ਨਾਲ ਜਲ ਸੰਕਟ ਲਿਖ ਦੇਣਾ ਇੱਕ ਵੱਡੀ ਗੱਲ ਆ ਵੀ Punjab ਦੀ ਆਬਾਂ ਦੀ ਧਰਤੀ ਦੇ ਉੱਤੇ ਇੱਕ ਜਲ ਸੰਕਟ ਆ। ਤੇ ਬਹੁਤ ਹੀ ਇਹ ਜਿਵੇਂ ਕਹਿੰਦੇ ਹੁੰਦੇ ਗਾਗਰ ਮੇ ਸਾਗਰ ਵਾਲਾ ਇਹ ਦਸਤਾਵੇਜ਼ ਹੈਗਾ, ਜਿਹਦੇ 'ਚ Punjab ਦੇ ਸਾਰੇ ਜ਼ਿਲ੍ਹਿਆਂ ਬਲਾਕਾਂ ਦੇ ਵਿੱਚ ਕਿੰਨੀ ਜ਼ਿਆਦਾ ਐਕਸਪਲੋਇਟੇਸ਼ਨ ਥੱਲਿਓਂ ਭੂਮੀਗਤ ਪਾਣੀ ਦੀ ਜਿਹੜੀ ਆ ਉਹ ਕੱਢ ਕੱਢ ਕੇ ਅਸੀਂ ਵਰਤ ਰਹੇ ਹਾਂ। ਤੇ ਸਾਡੇ ਦਰਿਆਵਾਂ ਦਾ ਪਾਣੀ ਭਾਵੇਂ ਇਸ ਕਿਤਾਬ 'ਚ ਇਹਦਾ ਵਿਸ਼ਾ ਨਹੀਂ ਹੈਗਾ, ਉਹਦੇ ਵਰਤਣ ਦਾ ਐਕਸਪਲੋਇਟ ਹੋਣ ਦਾ ਕਾਰਨ ਵੀ ਇਹੀ ਹੈ ਵੀ ਅਸੀਂ ਦਰਿਆਵਾਂ ਦਾ, ਨਹਿਰਾਂ ਦਾ ਪਾਣੀ ਵਰਤਣਾ ਛੱਡ ਦਿੱਤਾ ਤੇ ਜ਼ਮੀਨ ਦੇ ਵਿੱਚੋਂ ਪਾਣੀ ਕੱਢ ਕੱਢ ਕੇ ਜਿਹੜੇ ਅਸੀਂ ਖੇਤੀ ਲਈ ਵੀ ਵਰਤ ਰਹੇ ਹਾਂ, ਉਦਯੋਗਾਂ ਲਈ ਵੀ ਵਰਤਿਆ, ਉਹੀ ਪਾਣੀ ਜਾ ਰਿਹਾ ਪੀਣ ਵਾਸਤੇ, ਸਾਰੇ ਕਾਸੇ ਵਾਸਤੇ। ਤੇ ਜਿਹੜੀ ਜ਼ਿਲ੍ਹਾ ਪੱਧਰ ਦੀ ਵੰਡ ਕਰਕੇ ਤੇ ਅੱਗੇ ਬਲਾਕਾਂ ਦੀ ਵੰਡ ਕਰਕੇ ਇਹ ਬਹੁਤ ਹੀ ਬਰੀਫ ਦੇ ਵਿੱਚ ਇਹ ਇੱਕ ਦਸਤਾਵੇਜ਼ ਹੈਗਾ ਜਿਹੜਾ ਸਾਡੀਆਂ ਅੱਖਾਂ ਖੋਲ੍ਹਦਾ ਹੈਗਾ। ਆਪਣੇ ਆਪਣੇ ਜ਼ਿਲ੍ਹਿਆਂ ਇਲਾਕਿਆਂ ਨੂੰ ਹਰੇਕ ਨੂੰ ਕਿਤਾਬਚਾ ਦੇਖ ਕੇ ਆਉਂਦਾ ਵੀ ਮੈਂ ਆਪਣੇ ਜ਼ਿਲ੍ਹੇ ਦਾ ਏਰੀਆ ਦਾ ਦੇਖਾਂ ਵੀ ਮੇਰੇ ਪਾਣੀ, ਮੇਰੇ ਇਲਾਕੇ ਦੇ ਪਾਣੀ ਦੀ ਕੀ ਹਾਲਤ ਹੈਗੀ ਆ। ਸੋ ਇਹ ਸਾਰੇ Punjab ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਹ ਦਸਤਾਵੇਜ਼ ਜ਼ਰੂਰ ਵਾਚਣਾ ਚਾਹੀਦਾ ਤੇ ਉਹਦੇ ਮੁਤਾਬਕ ਹੀ ਇਹ ਜੋ ਅਗਲੀ ਜਿਹੜੀ ਆ ਅਗਲੇਰੀ ਕਾਰਵਾਈ ਹੋਣੀ ਚਾਹੀਦੀ ਆ। ਇਹ ਦਸਤਾਵੇਜ਼ ਜਾਰੀ ਕਰਨਾ ਸਰਕਾਰਾਂ ਦਾ ਕੰਮ ਹੈ, Punjab ਸਰਕਾਰ ਦਾ ਕੰਮ ਹੈਗਾ, ਜਿਹੜਾ ਕਿ ਉਹਨਾਂ ਨੇ ਕਦੀ ਨਹੀਂ ਕੀਤਾ। ਇਹ ਜਨਤਾ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਦੀ ਲਹਿਰ ਚੱਲਣੀ ਚਾਹੀਦੀ ਆ ਵੀ ਅਸੀਂ ਕਿਸ ਤਰ੍ਹਾਂ ਆਪਣੀ Punjab ਦੀ ਧਰਤੀ ਨੂੰ ਜਿਹੜੀ ਆ ਉਹ ਐਕਸਪਲੋਇਟ ਕਰ ਰਹੇ ਹਾਂ, ਬੰਜਰ ਹੋਣ ਵੱਲ ਵੱਧ ਰਹੀ ਆ, ਵੀ ਕਿੰਨੇ ਡੂੰਘਾ ਪਾਣੀ, ਜੋ ਇੱਕ ਮਿਕਦਾਰ ਹੁੰਦੀ ਆ ਅਨੁਪਾਤ ਦੇ ਵਿੱਚ ਪਾਣੀ ਕਿੰਨਾ ਉਹ ਹਰਾ, ਪੀਲਾ ਤੇ ਲਾਲ ਜ਼ੋਨ ਦੇ ਵਿੱਚ ਇਹਨਾਂ ਦੇ ਵੰਡਿਆ ਹੋਇਆ। ਲਗਭਗ ਮੈਂ ਸਮਝਦਾ, ਹੁਣ ਮੈਂ ਸਾਰਾ ਦੇਖੂੰਗਾ, ਸੱਤਰ ਪਰਸੈਂਟ ਅੱਸੀ ਪਰਸੈਂਟ ਦੇ ਜਿਹੜੇ ਬਲਾਕ ਹੈਗੇ, ਉਸ ਤੋਂ ਵੀ ਜ਼ਿਆਦਾ ਜਿਹੜੇ ਰੈੱਡ ਜ਼ੋਨ ਦੇ ਵਿੱਚ ਆ, ਬਹੁਤ ਥੋੜ੍ਹੇ ਬਲਾਕ ਆ ਜਿਹੜੇ ਜਿਹੜੇ ਹੈਗੇ ਗ੍ਰੀਨ ਜ਼ੋਨ ਦੇ ਵਿੱਚ ਆ। ਉਹ ਗ੍ਰੀਨ ਜ਼ੋਨ ਦੇ ਵਿੱਚ ਵੀ ਉਹੀ ਆ ਜਿਨ੍ਹਾਂ ਦਾ ਥੱਲੇ ਦਾ ਪਾਣੀ ਵਰਤਣਯੋਗ ਨਹੀਂ ਹੈਗਾ, ਖਾਰਾ ਪਾਣੀ ਆ, ਜਾਂ ਮੁਕਤਸਰ ਸਾਹਿਬ ਦੇ ਏਰੀਏ ਦਾ ਅਸੀਂ ਕਹਿ ਸਕਦੇ ਹਾਂ ਵੀ ਉੱਥੋਂ ਥੱਲੜਾ ਪਾਣੀ ਖਾਰਾ ਹੋਣ ਕਰਕੇ ਨਹੀਂ ਵਰਤਿਆ ਜਾ ਰਿਹਾ, ਇਸ ਕਰਕੇ ਉਹ ਗ੍ਰੀਨ ਜ਼ੋਨ ਦੇ ਵਿੱਚ ਆ ਤੇ ਬਹੁਤ ਥੋੜ੍ਹੇ ਜ਼ੋਨ ਆ ਜਿਹੜੇ ਯੈਲੋ ਜ਼ੋਨ ਦੇ ਵਿੱਚ ਆ। ਸੋ ਸਾਨੂੰ ਇਹ ਬੜੀ ਵਡਮੁੱਲੀ ਦੇਣ ਹੈਗੀ ਆ ਖੇਤੀਬਾੜੀ ਤੇ ਵਾਤਾਵਰਨ ਜਾਗਰੂਕਤਾ ਕੇਂਦਰ ਦੀ, ਤੇ ਹਰੇਕ ਪੰਜਾਬੀ ਤੱਕ ਪਹੁੰਚਣਾ ਚਾਹੀਦਾ ਤੇ ਉਹਦੇ ਮੁਤਾਬਕ ਹੀ ਸਾਨੂੰ ਆਪਣਾ ਜਿਹੜਾ ਜੀਵਨ, ਖੇਤੀ, ਨਿਰਵਾਹ, ਉਦਯੋਗ, ਉਹਨਾਂ ਦੇ ਸੰਬੰਧ ਜਿਹੜੀ ਨੀਤੀ ਆ ਉਹ ਬਣਾਉਣੀ ਚਾਹੀਦੀ। ਸਰਕਾਰ ਤੱਕ ਵੀ ਮੈਂ ਸਮਝਦਾ ਇਹ ਇਹ ਦਸ ਦਸਤਾਵੇਜ਼ ਪਹੁੰਚਣਾ ਚਾਹੀਦਾ, ਤਾਂ ਜੋ ਜਿਹੜੀ ਮੌਜੂਦਾ ਖੇਤੀ ਨੀਤੀ ਬਣਾਉਣੀ ਆ ਉਹਨਾਂ ਨੇ ਜਾਂ Punjab ਦੇ ਪਾਣੀਆਂ ਬਾਰੇ ਕੋਈ ਫੈਸਲਾ ਲੈਣਾ, ਤਾਂ ਉਹਦੇ ਸੰਬੰਧ 'ਚ ਵੀ ਇਹ ਦੇਖਿਆ ਜਾ ਸਕੇ ਵੀ Punjab ਦੀ ਪਾਣੀਆਂ ਦੀ ਕਿੰਨੀ ਜਿਹੜੀ ਆ ਦੁਰਗਤੀ ਅਸੀਂ ਕਰ ਚੁੱਕੇ ਹੈਗੇ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਅੱਜ ਸਾਨੂੰ ਬਹੁਤ ਹੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਹੀ ਕਾਲਜ ਦੇ ਪ੍ਰੋਫੈਸਰ ਸੁਖਜੀਤ ਸਰ ਨੇ ਇੱਕ ਐਸੇ ਮੁੱਦੇ ਤੇ ਕਿਤਾਬ ਲਿਖੀ ਹੈ ਜਿਹੜਾ ਮੁੱਦਾ ਦਬਦਾ ਜਾ ਰਿਹਾ ਹੈ, ਜਿਸ ਬਾਰੇ ਅੱਜ ਕੱਲ੍ਹ ਕੋਈ ਜ਼ਿਕਰ ਨਹੀਂ ਕਰ ਰਿਹਾ। ਤੇ ਇਸ ਮੁੱਦੇ ਬਾਰੇ ਜਿਵੇਂ ਕਿ Punjab ਦਾ ਪਾਣੀ ਸੰਕਟ, ਜਲ ਸੰਕਟ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਸ ਬਾਰੇ ਜਾਗਰੂਕਤਾ ਦੀ ਲੋੜ ਹੈ, ਕਿਉਂਕਿ ਜਿਵੇਂ ਕਿ ਤੁਸੀਂ ਦੇਖੋਗੇ ਇਸ ਕਿਤਾਬ ਵਿੱਚ ਕਿ ਅੱਜ ਸਾਰੇ ਹੀ ਜ਼ਿਲ੍ਹੇ, ਲਗਭਗ ਸਾਰੇ ਹੀ ਜ਼ਿਲ੍ਹੇ ਸੰਕਟ ਵਿੱਚ ਨੇ ਤੇ ਕੋਈ ਵੀ ਇਸ ਬਾਰੇ ਜ਼ਿਕਰ ਨਹੀਂ ਕਰ ਰਿਹਾ, ਕੋਈ ਸਰਕਾਰਾਂ ਨਹੀਂ ਕਰ ਰਹੀ, ਨੌਜਵਾਨ ਵੀ ਨਹੀਂ ਕਰ ਰਹੇ। ਤੇ ਇਸ ਬਾਰੇ ਬਹੁਤ ਹੀ ਸਾਨੂੰ ਹੁਣ ਜਾਗਰੂਕਤਾ ਦੀ ਲੋੜ ਹੈ, ਇਸ ਬਾਰੇ ਸਾਨੂੰ ਅੱਗੇ ਵਧਣ ਦੀ ਲੋੜ ਹੈ, ਮੁੱਦੇ ਨੂੰ ਅੱਗੇ ਇਸ ਬਾਰੇ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਇਸ ਦੇ ਸਾਨੂੰ ਸੋਲਿਊਸ਼ਨ ਜੋ ਵੀ ਅਸੀਂ ਮਤਲਬ ਕਿ ਇਸ ਮੁੱਦੇ ਨੂੰ ਆਪਾਂ ਨੂੰ ਗੌਰ ਕਰਨਾ ਚਾਹੀਦਾ ਹੈ। ਤੇ ਬਹੁਤ ਹੀ ਮੈਨੂੰ ਮਤਲਬ ਮੈਂ ਕਹੂੰਗਾ ਵੀ ਸਾਰੇ ਨੌਜਵਾਨਾਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ ਤੇ ਅੱਗੇ ਵੀ ਅਗਾਂਹ ਵੀ ਸਾਰਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਪਾਣੀ ਬਾਰੇ ਜਾਗਰੂਕਤਾ ਦੇਣੀ ਚਾਹੀਦੀ ਹੈ।
ਜਿਵੇਂ ਕਿ ਆਪਣੇ ਗੁਰੂ ਸਾਹਿਬਾਨ ਨੇ ਫਰਮਾਨ ਕੀਤਾ ਹੈ ਕਿ ਪੰਜ ਸੌ ਸਾਲ ਪਹਿਲਾਂ ਹੀ ਫਰਮਾਨ ਕਰ ਦਿੱਤਾ ਸੀ, ਪਹਿਲਾ ਪਾਣੀ ਜੀਉ ਹੈ। ਤੇ ਅਤੇ ਹੋਰ ਜਿਹੜੇ ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਵਿੱਚ ਕਿ ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ ਬਾਣੀ ਵਿੱਚ। ਸੋ ਹੁਣ ਆਉਣ ਵਾਲੇ ਸਮੇਂ ਵਿੱਚ ਜਿਵੇਂ ਆਪਾਂ ਦੇਖ ਰਹੇ ਹਾਂ ਇਸ ਕਿਤਾਬ ਦੇ ਅਨੁਸਾਰ ਆਉਣ ਵਾਲੇ ਸਮੇਂ ਵਿੱਚ ਹਾਲਾਤ ਇਸ ਤੋਂ ਵੀ ਵੱਧ ਵਿਗੜਨਗੇ ਜੇਕਰ ਆਪਾਂ ਹੁਣ ਕੁਛ ਨਹੀਂ ਕੀਤਾ। ਜਿਸ ਤਰੀਕੇ ਨਾਲ ਇੱਕ ਭਾਈ ਨੰਦ ਲਾਲ ਜੀ ਦੀ ਮੈਨੂੰ ਗੱਲ ਯਾਦ ਆ ਰਹੀ ਹੈ, ਅੱਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਕਿ ਪਹਿਲਾਂ ਜੋ ਹੋ ਗਿਆ ਹੋ ਗਿਆ, ਹੁਣ ਆਪਾਂ ਅੱਗੇ ਵਾਸਤੇ ਵੀ ਜੇਕਰ ਆਪਾਂ ਥੋੜ੍ਹੀ ਜਿਹੀ ਵੀ ਧਿਆਨ ਇੱਧਰਲੇ ਪਾਸੇ ਦੇ ਦਈਏ ਤਾਂ ਹਾਂ ਜ਼ਰੂਰ ਕੁਛ ਨਾ ਕੁਛ ਇਹਦਾ ਹੱਲ ਜ਼ਰੂਰ ਨਿਕਲਿਆ ਜਾ ਸਕਦਾ ਹੈ। Punjab ਦੇ ਹਰ ਇੱਕ ਪਿੰਡ ਦੇ ਵਿੱਚ ਇਸ ਗੱਲ 'ਤੇ ਚਰਚਾ ਕੀਤੀ ਜਾਣੀ ਚਾਹੀਦੀ ਹੈ, ਹਰ ਇੱਕ ਕਾਲਜ ਵਿੱਚ, ਹਰ ਇੱਕ ਸਕੂਲ ਦੇ ਵਿੱਚ ਇਸ ਗੱਲ 'ਤੇ ਚਰਚਾ ਕੀਤੀ ਜਾਣੀ ਚਾਹੀਦੀ ਹੈ। ਇਸ ਗੱਲ 'ਤੇ ਸਾਰੇ ਜੇਕਰ ਆਪਾਂ ਨੌਜਵਾਨ ਵੀ ਇਸ ਗੱਲ 'ਤੇ ਧਿਆਨ ਦੇਣ ਤੇ ਆਉਣ ਵਾਲੇ ਆਪਸ ਵਿੱਚ ਵੀ ਇਸ ਕਿਤਾਬ ਨੂੰ ਜ਼ਰੂਰ ਪੜ੍ਹਨ ਤੇ ਜ਼ਰੂਰ ਆਉਣ ਵਾਲੇ ਸਮੇਂ ਵਿੱਚ Punjab ਦੇ ਹਾਲਾਤ ਪਹਿਲਾਂ ਵਾਂਗੂ ਬਣਨਗੇ, ਫਿਰ ਤੋਂ ਇਹ Punjab ਪੰਜ ਆਬਾਂ ਦੀ ਧਰਤੀ ਹੀ ਬਣ ਜਾਵੇਗੀ। ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਬਹੁਤ ਮਹਿ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਰਦਾਰ ਸੁਖਜੀ ਸੁਖਜੀਤ ਸਿੰਘ ਸਰ ਜਿਹੜੇ ਪ੍ਰੋਫੈਸਰ ਨੇ ਸਾਡੇ ਕਾਲਜ ਦੇ, ਉਹਨਾਂ ਵੱਲੋਂ ਇਹ ਸੇਵਾ ਹੋਈ ਹੈ ਤੇ ਨੌਜਵਾਨਾਂ ਵਿੱਚ ਇਹ ਗੱਲ ਹੋਰ ਪ੍ਰਕਾਸ਼ਿਤ ਕੀਤੀ ਗਈ ਹੈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਮਾਣ ਦਾ ਦਿਨ ਕਹਿ ਸਕਦੇ ਹਾਂ ਜਦੋਂ ਸਾਡੇ ਪ੍ਰੋਫੈਸਰ ਸੁਖਜੀਤ ਸਿੰਘ ਜੀ ਦੀ ਇਹ ਕਿਤਾਬ ਪ੍ਰਕਾਸ਼ਿਤ ਹੋਈ ਹੈ, Punjab ਦਾ ਜਲ ਸੰਕਟ, ਜੋ ਕਿ ਸਾਡੇ ਵਾਸਤੇ ਇੱਕ ਐਸਾ ਐਸਾ ਵਿਸ਼ਾ ਹੈ ਕਿ ਜਿਸ ਨੂੰ ਸਾਡੇ ਵਰਗੇ ਯੂਥ ਅੱਗੇ ਇਹ ਵਿਸ਼ਾ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਮੈਂ ਚਾਹੁੰਦਾ ਕਿ ਇਹ ਕਿਤਾਬ ਸਾਡੇ ਯੂਥ ਅੱਗੇ ਰੂਬਰੂ ਹੋਵੇ ਤਾਂ ਕਿ ਪਤਾ ਲੱਗੇ Punjab ਦਾ ਇੱਕ ਮੇਜਰ ਸੰਕਟ ਕੀ ਚੱਲ ਰਿਹਾ ਇਸ ਸਮੇਂ ਦੇ ਵਿੱਚ। ਸਾਡੇ ਪਾਣੀ ਜੋ ਅੱਜ ਅਸੀਂ ਬਿਨਾਂ ਸੋਚੇ ਸਮਝੇ ਵਰਤ ਰਹੇ ਹਾਂ, ਉਹਨਾਂ ਨੂੰ ਕਿਸ ਦਿਸ਼ਾ ਦੇ ਵਿੱਚ ਆਪਾਂ ਲੈ ਕੇ ਜਾ ਰਹੇ ਹਾਂ, ਪਤਾ ਲੱਗ ਸਕੇ ਯੂਥ ਨੂੰ। ਜਿੱਦਾਂ ਕਿ ਇਸ ਅੰਕੜੇ ਦਿੱਤੇ ਹੋਏ ਨੇ ਇਸ ਕਿਤਾਬ ਦੇ ਵਿੱਚ, ਕਈ ਹਲਕਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੂੰਘਾ ਪਹੁੰਚ ਚੁੱਕਿਆ ਹੈ, ਠੀਕ ਹੈ, ਉਹ ਰੈੱਡ ਜ਼ੋਨ ਮਾਰਕ ਕੀਤੇ ਗਏ ਨੇ ਹਲਕੇ, ਤੇ ਉੱਥੇ ਹੀ ਕਈ ਹਲਕੇ ਗ੍ਰੀਨ ਜ਼ੋਨ ਦੇ ਵਿੱਚ ਨੇ, ਜਿੱਦਾਂ ਕਿ ਸ਼੍ਰੀ ਮੁਕਤਸਰ ਸਾਹਿਬ। ਇਸ ਹਲਕੇ ਦੇ ਵਿੱਚ ਪਾਣੀ ਬਹੁਤ ਡੂੰਘੇ ਤਾਂ ਨਹੀਂ ਗਏ ਹੋਏ, ਹਜੇ ਵੀ ਵਰਤਣਯੋਗ ਹੈ ਨੇ, ਪਰ ਜੇ ਦੇਖਿਆ ਜਾਏ ਤਾਂ ਪਾਣੀ ਬਹੁਤ ਖਾਰੇ ਨੇ। ਅਸੀਂ ਇਸ ਚੀਜ਼ਾਂ ਦਾ ਕੀ ਸੋਲਿਊਸ਼ਨ ਕਰ ਸਕਦੇ ਹਾਂ, ਠੀਕ ਹੈ, ਤੇ ਜਿਹੜੇ ਪਾਣੀ ਡੂੰਘੇ ਹੋ ਗਏ ਨੇ ਉਹਨਾਂ ਨੂੰ ਕਿੱਦਾਂ ਬਚਾ ਸਕਦੇ ਹਾਂ। ਸਰਕਾਰਾਂ ਨੇ ਤਾਂ ਪਤਾ ਨਹੀਂ ਸਾਡੇ ਵਾਸਤੇ ਕੁਝ ਕਰਨਾ ਹੈ ਕਿ ਨਹੀਂ ਕਰਨਾ ਹੈ, ਤਾਂ ਬਹੁਤ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਖੜਦੀਆਂ ਨੇ ਨਾਲ, ਨਹੀਂ ਖੜਦੀਆਂ, ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਤਾਂ ਸਾਨੂੰ ਪੁੱਛਦੀਆਂ। ਇਸ ਕਰਕੇ ਮੈਂ ਚਾਹੁੰਦਾ ਕਿ ਇਹ ਆਪ ਇੱਕ ਇੱਕ ਯੂਥ ਦੇ ਹੱਥ ਵਿੱਚ ਇਹ ਕਿਤਾਬ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਅਸੀਂ ਕਿਸ ਬਿਮਾਰੀ ਨਾਲ ਜੂਝ ਰਹੇ ਹਾਂ। ਇਹ ਬਿਮਾਰੀਆਂ ਆਪਣੀਆਂ ਲਾਈਆਂ ਹੋਈਆਂ ਨੇ, ਇਹਨਾਂ ਨੂੰ ਠੀਕ ਵੀ ਆਪਾਂ ਆਪ ਹੀ ਕਰਨਾ ਹੈ। ਤਾਂ ਮੈਂ ਬੜਾ ਮਾਣ ਹੈ ਸਾਨੂੰ ਕਿ ਸਾਡੇ ਸਾਨੂੰ ਪੜ੍ਹਾਉਂਦੇ ਨੇ ਪ੍ਰੋਫੈਸਰ ਜੀ ਸੁਖਜੀਤ ਸਿੰਘ ਜੀ, ਜੋ ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ। ਤਾਂ ਮੈਂ ਤਾਂ ਇਹੀ ਦੁਆ ਕਰੂੰਗਾ ਕਿ ਇਹ ਕਿਤਾਬ ਵੱਧ ਤੋਂ ਵੱਧ ਪਬਲਿਸ਼ ਹੋਈ ਹੈ, ਜੋ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਇੱਕ ਅੱਜ ਕਿਤਾਬ ਜਾਰੀ ਕੀਤੀ ਗਈ ਹੈ, Punjab ਦਾ ਜਲ ਸੰਕਟ, ਇਹਦੇ ਵਿੱਚ ਹਰੇਕ ਜ਼ਿਲ੍ਹੇ ਦੇ ਅੰਕੜੇ ਦਿੱਤੇ ਗਏ ਹਨ ਕਿ Punjab ਦਾ ਪਾਣੀ ਕਿੰਨਾ ਕੁ ਦੂਸ਼ਿਤ ਅਤੇ ਸੁਰੱਖਿਅਤ ਹੈ। ਲਗਭਗ ਹੁਣ ਦੇ ਟਾਈਮ ਦੇ ਵਿੱਚ ਪ੍ਰਦੂਸ਼ਣ ਦੇ ਵਧਣ ਦੇ ਨਾਲ ਨਾਲ Punjab ਦਾ ਪਾਣੀ ਬਹੁਤ ਦੂਸ਼ਿਤ ਹੋ ਚੁੱਕਿਆ ਹੈ ਅਤੇ ਇਹ ਬੁੱਕ ਆਪਾਂ ਨੂੰ ਜਾਗਰੂਕ ਕਰਦੀ ਹੈ ਕਿ ਪਾਣੀ ਆਉਣ ਵਾਲੇ ਸਮੇਂ ਵਿੱਚ ਕਿੰਨਾ ਮਾੜਾ ਹੋ ਜਾਵੇਗਾ। ਅਤੇ ਅਤੇ ਅਸੀਂ ਬੇਨਤੀ ਕਰਦੇ ਹਾਂ ਕਿ ਹਰੇਕ ਸਾਡੇ ਵਰਗ ਦੇ ਨੌਜਵਾਨਾਂ ਨੂੰ ਇਹ ਬੁੱਕ ਆਪਣੀ ਖਰੀਦਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ, ਕਿਉਂਕਿ ਇਹ ਇੱਕ ਅੱਜ ਕੱਲ੍ਹ ਮੇਨ ਮੁੱਦਾ ਬਣ ਗਿਆ ਹੈ ਪਾਣੀ ਦਾ ਅਤੇ ਇਹ ਇੱਕ ਪੋਲੀਟੀਕਲ ਵੀ ਮੁੱਦਾ ਹੈ ਅਤੇ ਇਹਨੂੰ ਜਾਗਰੂਕ ਕਰਨਾ ਚਾਹੀਦਾ ਹੈ ਆਉਣ ਵਾਲੀ ਪੀੜ੍ਹੀ ਲਈ, ਕਿਉਂਕਿ ਆਉਣ ਵਾਲੀ ਪੀੜ੍ਹੀ ਲਈ ਪਾਣੀ ਬਹੁਤ ਹੀ ਦੂਸ਼ਿਤ ਹੋ ਜਾਏਗਾ ਅਤੇ ਜੋ ਆਪਾਂ ਨਹੀਂ ਸੋਚ ਸਕਦੇ। ਅਤੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Punjab ਦਾ ਜਲ ਸੰਕਟ ਅੰਕੜਿਆਂ ਦੀ ਜ਼ੁਬਾਨੀ ਅੱਜ ਖੇਤੀਬਾੜੀ ਯੂਨੀਵਰਸਿਟੀ Ludhiana ਵਿਖੇ ਜਾਰੀ ਕੀਤਾ ਗਿਆ। ਵੈਸੇ ਤਾਂ ਪੂਰੀ ਦੁਨੀਆ ਹੀ ਪਾਣੀ ਦੇ ਮਸਲਿਆਂ ਨਾਲ ਉਲਝ ਰਹੀ ਹੈ, ਪਰ Punjab ਵਿਸ਼ੇਸ਼ ਕਰਕੇ ਪਾਣੀ ਦੇ ਮਸਲੇ ਨਾਲ ਉਲਝ ਰਿਹਾ। ਇੱਕ ਪਾਸੇ ਤਾਂ ਮਸਲਾ ਜ਼ਮੀਨ ਹੇਠਲੇ ਪਾਣੀ ਦਾ ਹੈ, ਉਹ ਘਟ ਰਿਹਾ ਦਿਨ ਬ ਦਿਨ। ਇੱਕ ਪਾਸੇ ਮਸਲਾ ਨਹਿਰੀ ਪਾਣੀ ਦਾ ਹੈ, ਜੋ ਓਨਾ ਨਹੀਂ ਮਿਲ ਰਿਹਾ ਜਿੰਨਾ Punjab ਵਿੱਚ ਲੋੜ ਹੈ। ਤੀਜਾ ਮਸਲਾ ਜਿਹੜਾ ਸਾਡੇ ਅੱਗੇ ਆਇਆ ਹੈ, ਉਹ ਹੈ Punjab ਦੇ ਪਾਣੀ ਦੇ ਪ੍ਰਦੂਸ਼ਿਤ ਹੋਣ ਦਾ, ਉਹ ਵੀ ਦਿਨ ਬ ਦਿਨ ਕਾਰਖਾਨਿਆਂ ਦੇ ਨਾਲ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ। ਹੱਥਲੇ ਕਿਤਾਬਚੇ ਦੇ ਵਿੱਚ Punjab ਦੇ ਜ਼ਮੀਨੀ ਪਾਣੀ ਦੇ ਘਟਣ ਦੇ ਕਾਰਨ ਇਹਨਾਂ ਬਾਰੇ ਚਰਚਾ ਕੀਤੀ ਗਈ ਹੈ। ਅੰਕੜਿਆਂ ਦੇ ਨਾਲ ਸਾਰੀ ਗੱਲਬਾਤ ਹੋਈ ਹੈ। Punjab ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਅੱਗੇ ਬਲਾਕਾਂ ਵਿੱਚ ਵੰਡ ਕੇ ਉਹਨਾਂ ਨੂੰ ਚਾਰ ਸ਼੍ਰੇਣੀਆਂ ਵਿੱਚ ਰੱਖਿਆ ਗਿਆ ਹੈ। ਕਿਹੜੇ ਜ਼ਿਲ੍ਹੇ ਨੇ ਜਿਹੜੇ ਅਤਿ ਸ਼ੋਸ਼ਿਤ ਹੋ ਰਹੇ ਨੇ, ਕਿਹੜੇ ਜ਼ਿਲ੍ਹੇ ਨੇ ਜਿਹੜੇ ਸੁਰੱਖਿਅਤ ਹਨ, ਕਿਹੜੇ ਬਲਾਕ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਪੱਧਰ ਦਿਨ ਬ ਦਿਨ ਘਟ ਰਿਹਾ ਹੈ। ਤਕਰੀਬਨ ਅੱਸੀ ਪਰਸੈਂਟ ਬਲਾਕ ਇਹੋ ਜਿਹੇ ਹਨ, ਅੱਸੀ ਤੋਂ ਵੀ ਵੱਧ, ਇੱਕ ਸੌ ਸਤਵੰਜਾ ਟੋਟਲ ਬਲਾਕ ਨੇ, ਉਹਨਾਂ ਦੇ ਵਿੱਚੋਂ ਅੱਸੀ ਤੋਂ ਵੀ ਅੱਸੀ ਪਰਸੈਂਟ ਤੋਂ ਵੀ ਵੱਧ ਬਲਾਕ ਐਸੇ ਹਨ ਜਿੱਥੇ ਪਾਣੀ ਦਾ ਪੱਧਰ ਹੈ ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਹੱਥਲੀ ਕਿਤਾਬ ਦੇ ਵਿੱਚ ਇਹਨਾਂ ਦੇ ਕਾਰਨਾਂ ਦਾ ਜ਼ਿਕਰ ਕੀਤਾ ਗਿਆ ਹੈ। ਜਦੋਂ ਤੱਕ ਅਸੀਂ ਕਿਸੇ ਸਮੱਸਿਆ ਨੂੰ ਹੱਲ ਕਰਨਾ ਹੋਵੇ, ਜਦੋਂ ਅਸੀਂ ਕਿਸੇ ਸਮੱਸਿਆ ਨੂੰ ਹੱਲ ਕਰਨਾ ਹੋਵੇ, ਤਾਂ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਉਹ ਸਮੱਸਿਆ ਦੀਆਂ ਜੜ੍ਹਾਂ ਕੀ ਹਨ, ਉਸ ਤੱਕ ਪਹੁੰਚਿਆ ਜਾਵੇ। ਸੋ ਇਸ ਵਕਤ Punjab ਦੇ ਜ਼ਮੀਨ ਹੇਠਲੇ ਪਾਣੀ ਦੀ ਸਮੱਸਿਆ ਹੈ, ਉਸ ਸਮੱਸਿਆ ਦੇ ਕੀ ਕਾਰਨ ਹਨ ਤੇ ਕੀ ਹੱਲ ਕੀਤੇ ਜਾ ਸਕਦੇ ਹਨ, ਅੰਕੜਿਆਂ ਦੀ ਜ਼ੁਬਾਨੀ ਇਸ ਕਿਤਾਬਚੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।